ਸਾਹਮਣੇ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ। ਇੱਧਰ ਲੱਗਿਆ ਹੋਇਆ ਜੀ ਕੁਲਫੀਆਂ ਦਾ ਲੰਗਰ। ਤੇ ਇਸ ਤਰ੍ਹਾਂ ਕਰਕੇ ਆਹ ਮਤਲਬ ਚਾਰ ਜਣੇ ਦੇ ਅਲੱਗ-ਅਲੱਗ ਬੈੱਡ ਮਿਲ ਜਾਣਗੇ ਰੁਕਣ ਵਾਸਤੇ। ਤੇ ਇੱਕ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਜਿਹੜੀ ਵੀਡੀਓ ਹੈ Anandpur Sahib ਤੋਂ ਸ਼ੁਰੂ ਕਰ ਰਹੇ ਹਾਂ, ਕਿਉਂਕਿ Anandpur Sahib ਦੇ ਵਿੱਚ 350 sala ਸ਼ਹੀਦੀ ਸ਼ਤਾਬਦੀ ਜਿਹੜੀ ਮਨਾਈ ਜਾ ਰਹੀ ਹੈ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਸੰਬੰਧ ਦੇ ਵਿੱਚ। ਤੇ ਅੱਜ ਆਪਾਂ ਵੀ Anandpur Sahib ਦੇ ਵਿੱਚ ਆਏ ਹੋਏ ਹਾਂ। 23 ਨਵੰਬਰ ਦਾ ਦਿਨ ਹੈ। 23, 24 ਤੇ 25 ਨਵੰਬਰ 3 ਦਿਨ ਇੱਥੇ ਜਿਹੜਾ ਸ਼ਹੀਦੀ ਸ਼ਤਾਬਦੀ ਨਾਲ ਸੰਬੰਧਿਤ ਸਮਾਗਮ ਮਨਾਏ ਜਾ ਰਹੇ ਹੈ। ਪੰਜਾਬ ਤੋਂ ਤੇ ਪੰਜਾਬ ਤੋਂ ਬਾਹਰ ਅਲੱਗ-ਅਲੱਗ ਜਗ੍ਹਾ ਤੋਂ ਨਗਰ ਕੀਰਤਨ Anandpur Sahib ਦੇ ਵਿੱਚ ਆ ਰਹੇ ਹੈ। ਸਾਹਮਣੇ ਇੱਥੇ ਬਣਿਆ ਹੋਇਆ ਜੀ ਮਾਤਾ ਅਜੀਤ ਕੌਰ ਜੀ ਨਿਵਾਸ। ਸੰਗਤ ਦੇ ਰੁਕਣ ਵਾਸਤੇ ਇੱਥੇ ਜਿਹੜੇ ਕਮਰੇ ਹੈ ਮਿਲ ਜਾਂਦੇ ਹੈ। ਜਿਵੇਂ ਸਿੱਖ ਧਰਮ ਦੇ ਵਿੱਚ ਪੰਜ ਤਖਤ ਹੈ ਤੇ Anandpur Sahib ਗੁਰਦੁਆਰਾ ਕੇਸਗੜ੍ਹ ਸਾਹਿਬ ਉਹਨਾਂ ਵਿੱਚੋਂ ਇੱਕ ਤਖਤ ਹੈ। ਸਾਹਮਣੇ ਜਿਹੜਾ ਹੁਣ ਆਪਾਂ ਦੇਖ ਰਹੇ ਹਾਂ ਗੁਰੂ ਕਾ ਲੰਗਰ, ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ ਸਾਹਮਣੇ ਜਿਹੜਾ ਇੱਕ ਵੱਡਾ ਹਾਲ ਆਪਾਂ ਨੂੰ ਦਿਖਦਾ, ਇੱਥੇ ਸੰਗਤ ਵਾਸਤੇ ਜਿਹੜਾ ਲੰਗਰ ਮਿਲਦਾ ਹੈ। ਬਾਕੀ ਇੱਕ ਲੰਗਰ ਹਾਲ ਕੇਸਗੜ੍ਹ ਸਾਹਿਬ ਤੋਂ ਨੀਚੇ ਪੌੜੀਆਂ ਉਤਰ ਕੇ ਨੀਚੇ ਸਥਾਨ ਵੀ ਬਣਿਆ ਹੋਇਆ ਹੈ। ਸਾਹਮਣੇ ਇੱਥੇ ਲੱਗਿਆ ਹੋਇਆ ਜੀ ਗੁਰੂ ਕਾ ਲੰਗਰ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ। ਤੇ ਇਸ ਜਗ੍ਹਾ ਤੋਂ ਜਿਹੜਾ ਇਹ ਰਸਤਾ ਚਲੇ ਜਾਂਦਾ ਅੱਗੇ ਵਿਰਾਸਤੇ ਖਾਲਸਾ ਵੱਲ ਚਲੇ ਜਾਂਦਾ ਹੈ। ਇਹ ਰਸਤਾ ਤਕਰੀਬਨ 1.5-2 ਕਿਲੋਮੀਟਰ ਹੈ ਤੇ ਇਸ ਰਸਤੇ ਤੇ ਅਲੱਗ-ਅਲੱਗ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ। ਆਮ ਦਿਨਾਂ ਦੇ ਵਿੱਚ ਵੀ ਜੇ ਆਪਾਂ ਆਈਏ ਤਾਂ ਇੱਥੇ ਤੁਹਾਨੂੰ ਦੁਕਾਨਾਂ ਦੇਖਣ ਨੂੰ ਮਿਲਦੀਆਂ ਹੈ।
ਇੱਥੇ ਗਏ ਤਾਂ।
ਵਿਰਾਸਤੇ ਖਾਲਸਾ ਦੇ ਬਾਹਰ ਖੜ੍ਹੇ ਹਾਂ ਜੀ। ਤਕਰੀਬਨ ਸੋਮਵਾਰ ਵਾਲੇ ਦਿਨ ਤਾਂ ਇਹ ਬੰਦ ਹੁੰਦਾ, ਬਾਕੀ ਇੱਥੇ ਟਿਕਟ ਦਿਖਾ ਕੇ ਇਸ ਜਗ੍ਹਾ ਤੋਂ ਐਂਟਰੀ ਹੋ ਜਾਂਦੀ ਹੈ। ਇਹਦੇ ਵਿੱਚ ਫੋਟੋਗ੍ਰਾਫੀ, ਵੀਡੀਓਗ੍ਰਾਫੀ ਦੀ ਮਨਾਹੀ ਹੁੰਦੀ ਹੈ। ਤੇ ਵੈਸੇ ਵੀ ਜੇ ਆਪਾਂ ਚੱਲੇ ਕੇ ਦੇਖਣ ਤਾਂ ਤਕਰੀਬਨ 2-2.5 ਘੰਟੇ ਦਾ ਸਮਾਂ ਇਹਨੂੰ ਦੇਖਣ ਨੂੰ ਲੱਗ ਜਾਣਾ ਹੈ। ਹੁਣ ਆਪਾਂ ਦਰਸ਼ਨ ਕਰਨ ਲਈ ਚੱਲੇ ਹਾਂ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ।
ਇਸ ਜਗ੍ਹਾ ਤੇ ਸਾਹਮਣੇ ਬਣੀਆਂ ਹੋਈਆਂ ਜੀ 132 ਪੌੜੀਆਂ। ਉੱਪਰ ਲਿਖਿਆ ਵੀ ਹੋਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਦਾ ਪਵਿੱਤਰ ਬਾਉਲੀ ਸਾਹਿਬ, 132 ਪੌੜੀਆਂ। 132 ਪੌੜੀਆਂ ਨੀਚੇ ਜਾ ਕੇ ਇੱਥੇ ਇੱਕ ਨੀਚੇ ਬਾਉਲੀ ਸਾਹਿਬ ਬਣੀ ਹੋਈ ਹੈ। ਤੇ ਇਸ ਪਾਸੇ ਵੀ ਗੁਰਦੁਆਰਾ ਸਾਹਿਬ ਦਾ ਜਿਹੜਾ ਲੰਗਰ ਹਾਲ ਬਣਿਆ ਹੋਇਆ ਤੇ ਦੂਜੇ ਪਾਸੇ ਬਣਿਆ ਹੋਇਆ ਜੀ ਜੋੜਾ ਘਰ।
ਗੁਰੂ ਕੇ ਇਮਾਰਤਾਂ ਦੀ ਸੇਵਾ ਕਰਨੀ ਚਾਹੀਦਾ ਹੈ।
ਸਾਹਮਣੇ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ।
ਕਰ ਲਓ ਸੇਵਾ ਭਾਗਾਂ ਵਾਲਿਓ, ਯਾਤਰਾ ਤੇ।
Anandpur Sahib ਜਿਹੜਾ ਕਾਫੀ ਉੱਚਾ ਸਥਾਨ ਹੈ, ਜਿਹੜਾ ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕਰ ਰਹੇ ਹਾਂ ਉੱਚੇ ਸਥਾਨ ਤੇ ਬਣਿਆ ਹੋਇਆ ਹੈ ਤੇ ਪੂਰੇ Anandpur Sahib ਦਾ ਜਿਹੜਾ ਵਿਊ ਆਪਾਂ ਨੂੰ ਇਸ ਜਗ੍ਹਾ ਤੋਂ ਦੇਖਣ ਨੂੰ ਮਿਲਦਾ। ਇਸ ਪਾਸੇ ਅਨੰਦਪੁਰ ਸ਼ਹਿਰ ਰਹਿ ਗਿਆ, ਕਿਲ੍ਹਾ ਆਨੰਦਗੜ੍ਹ ਸਾਹਿਬ ਆ ਗਿਆ ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇਸ ਪਾਸੇ ਜਾ ਕੇ ਜਿਹੜਾ ਅਜੂਬਾ ਬਣਿਆ ਹੋਇਆ ਤਾਂ ਉਹਦੇ ਪਿੱਛੇ ਜਾ ਕੇ ਨੈਣਾ ਦੇਵੀ ਆ, ਗੁਰੂ ਕੇ ਲਾਹੌਰ ਦੇ ਜਿਹੜੇ ਪਹਾੜ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਜਿਹੜੇ ਹੁਣ ਆਪਾਂ ਕਿਲ੍ਹੇ ਦੇ ਦਰਸ਼ਨ ਕਰ ਰਹੇ ਹਾਂ ਜੀ, ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ। ਪਹਾੜੀ ਰਾਜੇ ਨੇ ਮੁਗਲਾਂ ਦੀ ਮਦਦ ਨਾਲ ਕਈ ਮਹੀਨੇ ਤੱਕ ਇਸ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਕਿਲ੍ਹੇ ਦੇ ਅੰਦਰ ਰਸਦ ਪਾਣੀ ਵੀ ਜਿਹੜੀ ਪਹੁੰਚਣੀ ਬੰਦ ਕਰ ਦਿੱਤੀ ਸੀ। ਫਿਰ ਗੁਰੂ ਸਾਹਿਬ ਨੇ ਸੰਗਤ ਦੇ ਸਿੰਘਾਂ ਦੇ ਹੁਕਮ ਨਾਲ ਜਿਹੜਾ ਕਿਲ੍ਹਾ ਪਰਿਵਾਰ ਸਮੇਤ ਸਿੰਘਾਂ ਸਮੇਤ ਛੱਡ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਪਰਿਵਾਰ ਹੈ ਦੋ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਸੀ। ਇਸ ਤੋਂ ਬਾਅਦ ਗੁਰੂ ਸਾਹਿਬ ਜਿਹੜਾ ਗੁਰਦੁਆਰਾ ਪਰਿਵਾਰ ਵਿਛੋੜਾ ਬਣਿਆ ਹੋਇਆ ਉੱਥੇ ਗਏ ਤੇ ਉਸ ਤੋਂ ਬਾਅਦ ਜਿਹੜਾ ਪਰਿਵਾਰ ਹੈ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਇੱਧਰ ਲੱਗਿਆ ਹੋਇਆ ਜੀ ਕੁਲਫੀਆਂ ਦਾ ਲੰਗਰ। ਜਿਹੜੀ ਵੀ ਸੰਗਤ ਆ ਰਹੀ ਹੈ ਕੁਲਫੀਆਂ ਲੈ ਕੇ ਆ ਰਹੀ ਹੈ। ਜਿਹੜੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ ਜੀ, ਗੁਰਦੁਆਰਾ ਸ਼ਹੀਦੀ ਬਾਗ ਸ਼੍ਰੀ Anandpur Sahib. ਸਾਹਮਣੇ ਇਤਿਹਾਸ ਲਿਖਿਆ ਹੋਇਆ ਹੈ, ਸ਼੍ਰੀ Anandpur Sahib ਵਿਖੇ ਜਦ ਭਾਰੀ ਜੰਗਾਂ ਦਾ ਦੌਰ ਸ਼ੁਰੂ ਹੋਇਆ ਤਾਂ ਕਲਗੀਧਰ ਪਾਤਸ਼ਾਹ ਸਤਿਗੁਰਾਂ ਦੇ ਮੁਗਲਾਂ ਅਤੇ ਪਹਾੜੀਆਂ ਦੇ ਨਾਲ ਕਈ ਜੰਗ ਯੁੱਧ ਹੋਏ, ਜਿਵੇਂ ਕਿ ਪੈਂਡੇ ਖਾਂ ਨਾਲ ਜੰਗ, ਸੈਦ ਖਾਂ ਨਾਲ ਜੰਗ, ਲੋਹਗੜ੍ਹ ਦਾ ਜੰਗ ਆਦਿ।
ਸੋ ਇਹਨਾਂ ਜੰਗਾਂ ਵਿੱਚ ਜੋ ਵੀ ਸਤਿਗੁਰਾਂ ਦੇ ਸਿੰਘ ਸ਼ਹੀਦ ਹੁੰਦੇ, ਤਿੰਨਾਂ ਦੀਆਂ ਪਾਵਨ ਦੇਹਾਂ ਦਾ ਅੰਤਿਮ ਸੰਸਕਾਰ ਸਤਿਗੁਰੂ ਜੀ ਬਾਗ ਦੇ ਵਿੱਚ ਇੱਕ ਅਸਥਾਨ ਤੇ ਹੀ ਕਰਦੇ ਰਹੇ, ਜਿਸ ਕਰਕੇ ਉਹ ਸ਼ਹੀਦਾਂ ਦਾ ਅੰਗੀਠਾ ਸਾਹਿਬ ਕਰਕੇ ਪ੍ਰਸਿੱਧ ਹੋਇਆ। ਕਿਉਂਕਿ ਸ਼ਹੀਦਾਂ ਦਾ ਅੰਗੀਠਾ ਸਾਹਿਬ ਬਾਗ ਦੇ ਵਿੱਚ ਸੀ, ਇਸ ਵਾਸਤੇ ਬਾਗ ਦਾ ਨਾਮ ਹੀ ਸ਼ਹੀਦੀ ਬਾਗ ਦੇ ਨਾਮ ਨਾਲ ਪ੍ਰਸਿੱਧ ਹੋਇਆ। ਸੋ ਜਿੱਥੇ ਸ਼ਹੀਦਾਂ ਦਾ ਅੰਗੀਠਾ ਸਾਹਿਬ ਸੀ, ਉਸ ਥਾਂ ਤੇ ਗੁਰਦੁਆਰਾ ਸਾਹਿਬ ਸ਼ੋਭਿਤ ਹੈ। ਵੀਡੀਓ ਦੇ ਵਿੱਚ ਆਪਾਂ ਹੁਣ ਸਾਹਮਣੇ ਦਰਸ਼ਨ ਕਰ ਰਹੇ ਹਾਂ ਜੀ ਲੰਗਰ ਹਾਲ। ਜਿਹੜਾ ਇਹ ਲੰਗਰ ਹਾਲ ਹੈ, ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਦੇ ਇੱਕ ਪਾਸੇ ਪੌੜੀਆਂ ਉਤਰ ਕੇ ਬਣਿਆ ਹੋਇਆ ਹੈ ਤੇ ਇਹਦੇ ਸਾਹਮਣੇ ਇੱਕ ਯਾਤਰੀ ਨਿਵਾਸ ਸਥਾਨ ਬਣਿਆ ਹੋਇਆ, ਸ਼੍ਰੀ ਗੁਰੂ ਤੇਗ ਬਹਾਦਰ ਜੀ ਯਾਤਰੀ ਨਿਵਾਸ ਸਥਾਨ। ਤੇ ਇੱਥੇ ਵੀ ਜਦੋਂ ਆਪਾਂ ਆਈਏ ਤਾਂ ਸੰਗਤ ਦੇ ਰੁਕਣ ਵਾਸਤੇ ਇੱਥੇ ਰਿਹਾਇਸ਼ ਵਾਸਤੇ ਕਮਰੇ ਮਿਲ ਜਾਂਦੇ ਆ। ਸਮਾਂ ਇਸ ਵੇਲੇ 3:20 ਦਾ ਹੋ ਗਿਆ ਤੇ ਸਾਹਮਣੇ ਜਿਹੜੀ ਆਪਾਂ ਦੇਖ ਰਹੇ ਹਾਂ ਪਾਲਕੀ ਸਾਹਿਬ ਇੱਥੇ ਖੜੀ ਹੈ, ਤਿਆਰ ਹੈ, ਕਿਉਂਕਿ ਅੱਜ ਇੱਥੇ ਤਿੰਨ ਜਾਂ ਚਾਰ ਨਗਰ ਕੀਰਤਨ ਆ ਰਹੇ ਹੈ, ਪਰ ਹਲੇ ਤੱਕ ਕਹਿੰਦੇ ਇੱਕ ਵੀ ਨਗਰ ਕੀਰਤਨ ਨਹੀਂ ਪਹੁੰਚਿਆ। ਕਾਫੀ ਜਿਹੜੇ ਨਗਰ ਕੀਰਤਨ ਲੇਟ ਹੈ, ਪਿੱਛੇ ਆ ਰਹੇ ਹੈ। ਤਾਂ ਜਦੋਂ ਨਗਰ ਕੀਰਤਨ ਆਇਆ ਤਾਂ ਇਸ ਜਗ੍ਹਾ ਤੱਕ ਆਣੇ ਆ, ਫਿਰ ਇਸ ਜਗ੍ਹਾ ਤੋਂ ਪਾਲਕੀ ਸਾਹਿਬ 'ਚ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਜਾਣਾ ਹੈ। ਚਲੋ ਠੀਕ ਹੈ ਬਾਈ ਜੀ, ਧੰਨਵਾਦ ਜੀ। ਓਕੇ। ਲੋ ਜੀ, ਪਹੁੰਚ ਗਏ ਜੀ ਆਪਾਂ ਟੈਂਟ ਸਿਟੀ ਦੇ ਵਿੱਚ ਤੇ ਆਪਾਂ ਆਏ ਹਾਂ ਈ ਰਿਕਸ਼ਾ ਦੇ ਵਿੱਚ। ਜਿਵੇਂ ਆ ਬਾਈ ਈ ਰਿਕਸ਼ਾ ਲੈ ਕੇ ਆਇਆ ਹੈ, ਇਸ ਤਰ੍ਹਾਂ ਦੇ ਇੱਥੇ ਨਾ ਈ ਰਿਕਸ਼ਾ ਬਹੁਤ ਲੱਗੇ ਹੋਏ ਆ। ਕੋਈ ਤਾਂ ਦੱਸਦਾ ਕਿ ਇੱਥੇ 400 ਈ ਰਿਕਸ਼ਾ ਲੱਗੇ ਹੋਏ ਆ, ਕੋਈ ਕਹਿੰਦਾ 700 ਲੱਗੇ ਹੋਏ। ਇਹ ਸਾਰੀ ਫ੍ਰੀ ਸੇਵਾ ਲੱਗੀ ਹੋਈ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਫ੍ਰੀ ਉਪਰਾਲਾ ਹੈ, ਬੱਸ ਸਟੈਂਡ ਤੋਂ ਲੈ ਕੇ ਟੈਂਟ ਸਿਟੀ ਤੱਕ। ਕੀ ਹਾਲ ਹੈ ਬਾਈ ਜੀ? ਸੇਵਾ ਨਿਭਾ ਰਹੇ ਬਹੁਤ ਵਧੀਆ ਤੁਸੀਂ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਕਰਕੇ ਇੱਥੇ ਕਾਫੀ ਲੱਗੇ ਹੋਏ ਆ ਜਿਹੜੇ ਈ ਰਿਕਸ਼ਾ ਹੈ, ਫ੍ਰੀ ਹੈ। 10 ਦਿਨਾਂ ਵਾਸਤੇ ਜਿਹੜੀ ਸੇਵਾ ਹੈ ਫ੍ਰੀ ਲੱਗੀ ਹੋਈ ਹੈ। ਇਹਨਾਂ ਦੇ ਅੱਗੇ ਵੀ ਇਹਨਾਂ ਨੇ ਬੋਰਡ ਲਾਏ ਹੋਏ, ਜਿਵੇਂ ਆਹ ਲਿਖਿਆ ਹੋਇਆ 20 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ। ਇਸ ਸਮੇਂ ਸਮਾਂ ਹੋ ਗਿਆ ਸ਼ਾਮ ਦੇ 4 ਵਜੇ ਦਾ। ਆਪਾਂ ਗੁਰਦੁਆਰਾ ਸਾਹਿਬ ਤੋਂ ਤਕਰੀਬਨ 3-4 ਕਿਲੋਮੀਟਰ ਅੱਗੇ ਆ ਗਏ, ਯਾਨੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਬੱਸ ਅੱਡੇ ਤੋਂ ਜਦੋਂ ਜਿਹੜਾ ਗੜ੍ਹ ਸ਼ੰਕਰ ਰੋਡ ਜਾ ਰਿਹਾ, ਉਸ ਰੋਡ ਤੋਂ ਵੀ 2 ਕਿਲੋਮੀਟਰ ਸਾਈਡ ਤੇ ਹਟ ਕੇ ਇੱਥੇ ਇੱਕ ਟੈਂਟ ਸਿਟੀ ਬਣੀ ਹੋਈ ਹੈ। ਤੇ ਦੱਸਦੇ ਆ ਕਿ ਇਸ ਤਰ੍ਹਾਂ ਦੀਆਂ ਇੱਥੇ ਦੋ ਤਿੰਨ ਟੈਂਟ ਸਿਟੀਆਂ ਅਲੱਗ-ਅਲੱਗ ਬਣੀਆਂ ਹੋਈਆਂ, ਕਿਉਂਕਿ ਸੰਗਤ ਨੇ ਅਲੱਗ-ਅਲੱਗ ਡਾਇਰੈਕਸ਼ਨ ਤੋਂ ਆਉਣਾ ਤਾਂ ਅਲੱਗ-ਅਲੱਗ ਡਾਇਰੈਕਸ਼ਨ 'ਚ ਅਲੱਗ-ਅਲੱਗ ਜਗ੍ਹਾ 'ਚ ਟੈਂਟ ਸਿਟੀਆਂ ਬਣੀਆਂ ਹੋਈਆਂ। ਇਹਨਾਂ ਟੈਂਟ ਸਿਟੀਆਂ ਦੇ ਵਿੱਚ ਸੰਗਤ ਦੇ ਰੁਕਣ ਵਾਸਤੇ ਮੁਫਤ ਦੇ ਵਿੱਚ ਪ੍ਰਬੰਧ ਕਰੇ ਹੋਏ ਆ। ਉਹ ਸਾਰੇ ਆਪਾਂ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਇਸ ਸਾਈਡ ਤੋਂ ਆਪਾਂ ਆਏ ਹਾਂ, ਜਿਵੇਂ ਸਾਹਮਣੇ ਈ ਰਿਕਸ਼ਾ ਆ ਰਿਹਾ ਹੈ, ਇਸ ਤਰ੍ਹਾਂ ਕਰਕੇ ਇੱਥੇ ਜਿਹੜੇ ਈ ਰਿਕਸ਼ੇ ਰਾਹੀਂ ਆਪਾਂ ਬੱਸ ਅੱਡੇ ਤੋਂ ਟੈਂਟ ਸਿਟੀ ਤੱਕ ਆ ਸਕਦੇ ਹਾਂ ਤੇ ਦੁਬਾਰਾ ਫਿਰ ਈ ਰਿਕਸ਼ੇ ਰਾਹੀਂ ਆਪਣਾ ਗੁਰਦੁਆਰਾ ਸਾਹਿਬ ਤੱਕ ਜਾਂ ਬੱਸ ਅੱਡੇ ਤੱਕ ਜਾ ਸਕਦੇ ਹਾਂ। ਤੇ ਬਾਕੀ ਸਰਕਾਰ ਵੱਲੋਂ ਕੁਝ ਜਿਵੇਂ ਆਹ ਸਰਕਾਰੀ ਬੱਸਾਂ, ਇਹ ਵੀ ਫ੍ਰੀ ਦੇ ਵਿੱਚ ਲਾਈਆਂ ਹੋਈਆਂ ਹੈ, ਇਹਨਾਂ ਦੇ ਵਿੱਚ ਵੀ ਜਿਹੜੀ ਸੰਗਤ ਹੈ ਇੱਥੇ Anandpur Sahib ਤੱਕ ਪਹੁੰਚ ਰਹੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਹੁਣ ਆਪਾਂ ਜਿਹੜੀ ਟੈਂਟ ਸਿਟੀ ਘੁੰਮ ਰਹੇ ਹਾਂ, ਇਹਦਾ ਨਾਮ ਹੈਗਾ ਜੀ chak nanaki tent city. ਸਾਹਮਣੇ ਇਹਦਾ ਨਾਮ ਵੀ ਲਿਖਿਆ ਹੋਇਆ ਹੈ। ਤੇ ਇਸ ਸਾਈਡ ਬਣੀ ਹੋਈ ਹੈ ਜੀ ਪਾਰਕਿੰਗ। ਸਾਰੀ ਜਗ੍ਹਾ ਆਪਾਂ ਦੇਖ ਰਹੇ ਹਾਂ, ਇਹ ਪਾਰਕਿੰਗ ਦੀ ਜਗ੍ਹਾ ਇੱਥੇ ਬਣੀ ਹੋਈ ਹੈ। ਇਹ ਹੁਣ ਆਪਾਂ ਖੜ੍ਹੇ ਸੈਕਟਰ 4 ਚੰਗੇਰਾ ਪਿੰਡ ਤੇ ਚੱਕ ਨਾਨਕੀ ਇਸ ਦਾ ਡੋਰਮੈਟਰੀ ਦਾ ਨਾਮ ਹੈ। 16 ਜਣੇ ਵਾਲੀ ਡੋਰਮੈਟਰੀ ਜਿਹੜੀ ਹੁਣ ਆਪਾਂ ਦੇਖ ਰਹੇ ਹਾਂ। ਫਿਲਹਾਲ ਆਪਾਂ ਇੱਕ ਸਾਈਡ ਤੇ ਖੜ੍ਹੇ ਹਾਂ ਕਿਨਾਰੇ ਤੇ, ਤੇ ਅੰਦਰ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਕਿ ਇਸ ਤਰ੍ਹਾਂ ਕਰਕੇ ਆਹ 16 ਜਣੇ ਦੇ ਰਹਿਣ ਵਾਸਤੇ ਇੱਥੇ ਟਿਕਾਣਾ ਬਣਿਆ ਹੋਇਆ। 8 ਬੈੱਡ ਇਸ ਸਾਈਡ ਲੱਗੇ ਹੋਏ ਹੈ ਤੇ 8 ਬੈੱਡ ਲੱਗੇ ਹੋਏ ਦੂਜੇ ਪਾਸੇ। ਇਹ ਨਾਲ ਬਣਿਆ ਹੋਇਆ ਇਹਨਾਂ ਦਾ ਇੱਕ ਚੇਂਜਿੰਗ ਰੂਮ। ਬਾਕੀ ਇਹਨਾਂ ਦਾ ਜਿਹੜਾ ਵਾਸ਼ਰੂਮ ਹੈ ਉਹ ਦੱਸਦੇ ਕਿ ਬਾਹਰ ਬਣਿਆ ਹੋਇਆ। ਡੋਰਮੈਟਰੀ ਦੇ ਬਾਹਰ ਆ ਕੇ ਜਦੋਂ ਆਪਾਂ ਇੱਥੇ ਰਸਤੇ ਵਿੱਚ ਘੁੰਮ ਰਹੇ ਤਾਂ ਸਾਹਮਣੇ ਇਹ ਵਾਸ਼ਰੂਮ ਬਣੇ ਹੋਏ ਨੇ, ਇਹਦੇ ਵਿੱਚ ਗੀਜ਼ਰ ਵੀ ਲੱਗਿਆ ਹੋਇਆ ਤੇ ਸਾਰਾ ਇਹਨਾਂ ਦਾ ਜਿਹੜਾ ਵਾਸ਼ਰੂਮ ਦਾ ਇੰਤਜ਼ਾਮ ਇਹਨਾਂ ਦੇ ਬਾਹਰਲੇ ਪਾਸੇ ਕਰਿਆ ਹੋਇਆ ਹੈ। ਪਹਿਲਾਂ ਆਪਾਂ ਜਿਹੜੀ ਟੈਂਟ ਸਿਟੀ ਦੇਖ ਕੇ ਆਏ ਹਾਂ ਸਾਹਮਣੇ, ਇਹ 16 ਜਣੇ ਵਾਲੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੁਣ ਆਪਾਂ ਟੈਂਟ ਸਿਟੀ 'ਚ ਪਹੁੰਚੇ ਹਾਂ, ਇਹ ਮੇਨ ਟੈਂਟ ਸਿਟੀ ਹੈ। ਇੱਥੇ 4 ਜਣੇ ਦੀ ਸਿਟਿੰਗ ਹੈ ਜਿਹੜੀ, 4 ਜਣੇ ਦੀ ਬੈਡਿੰਗ ਵੀ ਮਿਲ ਜਾਂਦੀ ਹੈ। ਤੇ ਦੱਸਦੇ ਜਿਹੜੀ ਬੁਕਿੰਗ ਹੈ ਆਫਲਾਈਨ ਜਾਂ ਆਨਲਾਈਨ ਇਸੇ ਜਗ੍ਹਾ ਤੋਂ ਹੁੰਦੀ ਹੈ। ਜਿਹੜਾ ਹੁਣ ਆਪਾਂ ਮੈਪ ਦੇਖ ਰਹੇ ਹਾਂ ਜੀ, ਚੱਕ ਨਾਨਕੀ ਨਿਵਾਸ ਜਿਹੜੀ ਇਹ ਡੋਰਮੈਟਰੀ ਹੈ ਇੱਥੇ, ਉਹਦਾ ਇੱਕ ਪੂਰਾ ਪ੍ਰੋਪਰ ਮੈਪ ਦਿਆ ਹੋਇਆ। ਤੁਸੀਂ ਸਾਰਾ ਇਹ ਮੈਪ ਵੀਡੀਓ ਨੂੰ ਰੋਕ ਕੇ ਜਾਂ ਇਹਦਾ ਸਕਰੀਨਸ਼ਾਟ ਲੈ ਕੇ ਦੇਖ ਸਕਦੇ ਹੋ। ਬਾਕੀ ਹੁਣ ਆਪਾਂ ਜਾ ਕੇ ਦੇਖਦੇ ਜਿੱਥੇ ਬੁਕਿੰਗ ਹੁੰਦੀ ਹੈ। ਇਹਦੇ ਵਿੱਚ ਜਿਵੇਂ ਆਪਾਂ ਨੇ ਦੇਖ ਰਹੇ ਹਾਂ ਕਿ ਮੇਨਟੇਨੈਂਸ ਬਲੋਕ ਲਿਖਿਆ ਹੋਇਆ ਤੇ ਪਾਰਕਿੰਗ ਏਰੀਆ ਲਿਖਿਆ ਹੋਇਆ, ਕਿੰਨੀ ਜਗ੍ਹਾ 'ਚ ਪਾਰਕਿੰਗ ਬਣੀ ਹੋਈ ਹੈ, ਤੇ 4 ਬੈੱਡਡ ਟੈਂਟਸ ਵੀ ਲਿਖੇ ਹੋਏ ਹੈ। ਤੇ ਪੂਰੀ ਜਾਣਕਾਰੀ ਇਹਨਾਂ ਨੇ ਇਸ ਤਰ੍ਹਾਂ ਕਰਕੇ ਪੂਰੇ ਮੈਪ 'ਚ ਦਈ ਹੋਈ ਹੈ। 510 ਤੋਂ 525 ਤੱਕ ਇਸ ਤਰ੍ਹਾਂ ਕਰਕੇ ਨੰਬਰਿੰਗ ਦਈ ਹੋਈ ਹੈ। ਇਹ ਸਾਰੇ ਅੱਗੇ ਵੀ 16 ਜਣੇ ਵਾਲੇ ਬਣੇ ਹੋਏ ਟੈਂਟ, ਇਹ ਵੀ 16 ਜਣੇ ਵਾਲੇ, ਤੇ ਪਿੱਛੇ ਜਿਹੜੇ ਆਪਾਂ ਦੇਖ ਰਹੇ ਸਾਰੇ ਇੱਥੇ 16 ਜਣੇ ਵਾਲੀ ਡੋਰਮੈਟਰੀ ਬਣੀ ਹੋਈ ਹੈ। ਲੋ ਜੀ, ਫਾਈਨਲੀ ਹੁਣ ਪਹੁੰਚੇ ਆਪਾਂ ਜਿਹੜੀ ਮੇਨ ਲੋਕੇਸ਼ਨ ਤੇ ਜਿੱਥੇ ਆਪਾਂ ਨੇ ਆਉਣਾ ਸੀਗਾ, ਚੱਕ ਨਾਨਕੀ ਨਿਵਾਸ। ਪਿੱਛੇ ਜਿਹੜੀ ਆਪਾਂ ਦੋ ਦੇਖ ਕੇ ਆਏ ਆ, ਉਹ ਦਰਅਸਲ 16 ਜਣਿਆਂ ਦੀ ਜਿਹੜੀ ਬੈਡਿੰਗ ਹੈ ਉਹਦੀ ਡੋਰਮੈਟਰੀ ਬਣੀ ਹੋਈ ਹੈ। ਤੇ ਮੇਨ ਸਥਾਨ ਇਹ ਹੈ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਹੈ। ਤੇ ਇਸ ਜਗ੍ਹਾ ਤੇ ਸਾਰੇ ਜਿਹੜੇ ਪ੍ਰਬੰਧ ਹੈ ਉਹ ਜਾ ਕੇ ਆਪਾਂ ਦੇਖਦੇ ਹਾਂ। ਇੱਥੇ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਕਿ ਐਂਬੂਲੈਂਸ ਵੀ ਖੜ੍ਹੀ ਹੈ ਤੇ ਕਾਫੀ ਗੱਡੀਆਂ ਵੀ ਖੜ੍ਹੀਆਂ ਇੱਥੇ, ਈ ਰਿਕਸ਼ੇ ਵੀ ਖੜ੍ਹੇ ਹੈ, ਕਿਉਂਕਿ ਇਸੇ ਜਗ੍ਹਾ ਤੋਂ ਫਿਰ ਈ ਰਿਕਸ਼ਾ ਮਿਲ ਜਾਂਦਾ ਆਪਾਂ ਨੂੰ ਗੁਰਦੁਆਰਾ ਸਾਹਿਬ ਤੱਕ ਜਾਂ ਬੱਸ ਸਟੈਂਡ ਤੱਕ। ਉੱਥੋਂ ਤੱਕ ਜਾਣਾ ਫ੍ਰੀ ਹੈ ਆਪਣਾ। ਲੋ ਜੀ, ਸਾਹਮਣੇ ਹੁਣ ਜਿਹੜੇ ਪ੍ਰਬੰਧ ਹੈ ਉਹਨਾਂ ਦੇ ਬਾਹਰ ਇੱਥੇ ਬੋਰਡ ਲੱਗੇ ਹੋਏ ਹੈ। ਪਹਿਲਾ ਹੈਗਾ ਜੀ ਆਮ ਆਦਮੀ ਕਲੀਨਿਕ, ਉਸ ਤੋਂ ਬਾਅਦ ਨਿਗਾਹ ਦਾ ਲੰਗਰ, ਰਜਿਸਟ੍ਰੇਸ਼ਨ ਦਫ਼ਤਰ, ਹੈਲਪ ਡੈਸਕ, ਸਹਾਇਤਾ ਕੇਂਦਰ, ਜੇ ਕੋਈ ਹੈਲਪ ਲੈਣੀ ਤਾਂ ਇੱਥੋਂ ਇਹਨਾਂ ਤੋਂ ਪੁੱਛਤਾਛ ਕਰ ਸਕਦੇ ਆ। ਅੱਗੇ ਵੀ ਹੈਲਪ ਡੈਸਕ ਹੈ ਜਿਹੜਾ ਬੰਦ ਕਰਿਆ ਹੋਇਆ। ਪ੍ਰਬੰਧਕੀ ਸੇਵਾਵਾਂ, ਪ੍ਰਬੰਧਕੀ ਸੇਵਾਵਾਂ, ਪੁਲਿਸ ਸਹਾਇਤਾ, ਪੁਲਿਸ ਸਹਾਇਤਾ, ਤੇ ਉਸ ਤੋਂ ਬਾਅਦ ਅੱਗੇ ਇੱਕ ਸਕਰੀਨ ਚੱਲ ਰਹੀ ਹੈ। ਫਿਲਹਾਲ ਆਪਾਂ ਜਿਹੜਾ ਇੱਥੇ ਰਜਿਸਟ੍ਰੇਸ਼ਨ ਕਾਊਂਟਰ ਹੈ, ਉੱਥੇ ਜਾ ਕੇ ਆਉਂਦੇ ਹਾਂ। ਇਹ ਬਣਿਆ ਹੋਇਆ ਜੀ ਇੱਥੇ ਇੱਕ ਆਮ ਆਦਮੀ ਕਲੀਨਿਕ। ਜੇ ਇੱਥੇ ਆਪਾਂ ਨੂੰ ਕੋਈ ਦਵਾਈ ਦੀ ਲੋੜ ਪੈਗੀ ਤਾਂ ਇੱਥੇ ਆਪਾਂ ਇਹਨਾਂ ਕੋਲ ਦਿਖਾ ਕੇ ਦਵਾਈ ਲੈ ਸਕਦੇ ਹਾਂ। ਬਾਕੀ 350 ਜਿਹੜਾ ਸਾਲਾ ਸ਼ਹੀਦੀ ਸ਼ਤਾਬਦੀ ਚੱਲ ਰਹੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, 1675 2025, 1675 ਚ ਸ਼ਹੀਦੀ ਹੋਈ ਸੀਗੀ, ਹੁਣ 2025 ਹੈ, ਤਾਂ ਕਰਕੇ 350 sala ਜਿਹੜਾ ਇਸ ਵਾਰ ਮਨਾਇਆ ਜਾ ਰਿਹਾ ਸ਼ਹੀਦੀ ਸ਼ਤਾਬਦੀ। ਉਸ ਤੋਂ ਬਾਅਦ ਇੱਥੇ ਵੀ ਇੱਕ ਪੂਰਾ ਇਹਨਾਂ ਨੇ ਮੈਪ ਦਿਆ ਹੋਇਆ ਹੈ, ਪਾਰਕਿੰਗ ਕਿੱਥੇ ਹੈ, ਪੂਰਾ ਟੈਂਟ ਸਿਟੀ ਜਿਹੜਾ ਚੰਦੇਸ਼ਰ ਹੈ ਉਹਦਾ ਪੂਰਾ ਇੱਕ ਇਹਨਾਂ ਨੇ ਸਾਈਟ ਪਲਾਨ ਦਿਆ ਹੋਇਆ ਇਸ ਜਗ੍ਹਾ ਦਾ। ਇਹ ਤੁਸੀਂ ਸਕਰੀਨਸ਼ਾਟ ਲੈ ਕੇ ਦੇਖ ਸਕਦੇ ਹੋ। ਬਾਕੀ ਇੱਥੇ ਇਸ ਜਗ੍ਹਾ ਤੇ ਹੈਗਾ ਇਹ ਬਣਿਆ ਹੋਇਆ ਰਜਿਸਟ੍ਰੇਸ਼ਨ ਕਾਊਂਟਰ। ਆਪਾਂ ਹੁਣ ਗੱਲ ਕਰਕੇ ਆਏ ਹਾਂ ਜੀ ਰਜਿਸਟ੍ਰੇਸ਼ਨ ਕਾਊਂਟਰ ਤੇ। ਉੱਥੇ ਉਹਨਾਂ ਨੇ ਦੱਸਿਆ ਕਿ ਜਿਹੜੀ ਬੁਕਿੰਗ ਇੱਥੇ 4 ਵਾਲੀ ਤਾਂ ਫਿਲਹਾਲ ਮਿਲਣੀ ਨਹੀਂ। 4 ਵਾਲੀ ਜਿਹੜੀ ਬੁਕਿੰਗ ਹੈ VIP person ਵਾਸਤੇ ਰੱਖੀ ਹੋਈ ਹੈ, ਉਹ ਆਪਾਂ ਨੂੰ ਆਨਲਾਈਨ ਮਿਲਣੀ ਨਹੀਂ ਹੈਗੀ। ਤੇ ਬਾਕੀ ਜਿਹੜੀ 16 ਵਾਲੀ ਬੁਕਿੰਗ ਹੈ, ਜਿਹੜੀ ਡੋਰਮੈਟਰੀ ਹੈ, ਉਹਦੇ 'ਚ ਮਿਲ ਸਕਦੀ ਹੈ, ਚਾਹੇ ਬੰਦਾ ਸਿੰਗਲ ਹੋਵੇ ਜਾਂ 16 ਜਣੇ ਹੋਣ, ਤਾਂ ਉੱਥੇ ਆਪਾਂ ਨੂੰ ਇਕੱਲੇ ਇਕੱਲੇ ਨੂੰ ਆਪਣਾ ਆਪਣਾ ਆਧਾਰ ਕਾਰਡ ਦੇਣਾ ਪਊਗਾ। ਫਿਰ ਇਹ ਬੁਕਿੰਗ ਤੁਸੀਂ ਇੱਥੇ ਆ ਕੇ ਆਫਲਾਈਨ ਵੀ ਕਰਾ ਸਕਦੇ ਹੋ। ਇਹਨਾਂ ਡੋਰਮੈਟਰੀ ਦੀ ਬੁਕਿੰਗ ਜੇ ਤੁਸੀਂ ਆਨਲਾਈਨ ਕਰਵਾਉਣੀ ਤਾਂ ਤੁਸੀਂ ਮੋਬਾਈਲ ਤੋਂ ਜਿਹੜੀ ਐਪ ਹੈ ਪੰਜਾਬ ਐਮ ਸੇਵਾ ਡਾਊਨਲੋਡ ਕਰਕੇ ਉਹ ਤੋਂ ਕਰ ਸਕਦੇ ਹੈ। ਥੋੜ੍ਹੀ ਜਿਹੀ ਬੇਸਿਕ ਜਿਹੀ ਜਾਣਕਾਰੀ, ਆਪਣਾ ਨਾਮ, ਆਧਾਰ ਕਾਰਡ ਤੇ ਐਡਰੈਸ ਵਗੈਰਾ ਮੈਂਸ਼ਨ ਕਰਕੇ ਬੁਕਿੰਗ ਹੋ ਜਾਂਦੀ ਹੈ। ਜਾਂ ਫਿਰ ਤੁਸੀਂ ਜਿਹੜੀ ਵੈਬਸਾਈਟ ਹੈ punjab.connect.gov.in 'ਤੇ ਜਾ ਕੇ ਡਿਟੇਲ ਭਰ ਕੇ ਬੁਕਿੰਗ ਕਰਵਾ ਸਕਦੇ ਹੋ। ਇਹ ਸਾਰੀਆਂ ਜਿਹੜੀ ਹੁਣ ਆਪਾਂ ਬੱਸਾਂ ਦੇਖਦੇ, ਸਰਕਾਰੀ ਬੱਸਾਂ ਦੀ ਡਿਊਟੀ ਲੱਗੀ ਹੋਈ ਹੈ। ਇਹ ਆਪਾਂ ਨੂੰ ਇਸ ਟੈਂਟ ਸਿਟੀ ਤੋਂ ਫ੍ਰੀ ਦੇ ਵਿੱਚ ਬੱਸ ਅੱਡੇ ਤੱਕ ਲੈ ਕੇ ਜਾਂਦੀਆਂ ਹੈ, ਕਿਉਂਕਿ ਜੇ ਸਵਾਰੀਆਂ ਜ਼ਿਆਦਾ ਹੋ ਗਈ, ਸੰਗਤਾਂ ਨਾ ਇਹਨਾਂ ਦੇ ਵਿੱਚ ਬੈਠ ਕੇ ਜਾ ਸਕਦੀ ਹੈ। ਜੇ ਸੰਗਤ ਘੱਟ ਹੈ ਤਾਂ ਫਿਰ ਈ ਰਿਕਸ਼ੇ ਰਾਹੀਂ ਜਾ ਸਕਦੇ ਹੈ। ਬਾਕੀ ਕੁਝ ਪ੍ਰਬੰਧ ਇਸ ਸਾਈਡ ਵੀ ਕਰੇ ਹੋਏ, ਜਿਵੇਂ ਖਾਣ ਪੀਣ ਵਾਸਤੇ ਬਰਿਸਟਾ ਵਗੈਰਾ, ਤਾਂ ਇੱਥੇ ਇਸ ਪਾਸੇ ਪ੍ਰਬੰਧ ਬਣੇ ਹੋਏ ਆ। ਪਿੱਛੇ ਟੈਂਟ ਦੇ ਨਾਲ ਇੱਥੇ ਇਹਨਾਂ ਨੇ ਇੱਕ ਫਾਇਰ ਬ੍ਰਿਗੇਡ ਗੱਡੀਆਂ ਦਾ ਵੀ ਪ੍ਰਬੰਧ ਕਰਿਆ ਹੋਇਆ ਹੈ। ਬਾਕੀ ਕੁਝ ਇੱਥੇ ਜਿਹੜਾ ਲੰਗਰ ਹਾਲ ਹੈ ਇਸ ਪਾਸੇ ਬਣਿਆ ਹੋਇਆ ਹੈ, ਕਿਉਂਕਿ ਜਿਹੜੀ ਸੰਗਤ ਜੇ ਇੱਥੇ ਰੁਕੇਗੀ ਤਾਂ ਸਵੇਰੇ ਜਾਂ ਰਾਤ ਦਾ ਲੰਗਰ ਉਹਨਾਂ ਨੂੰ ਇਸ ਜਗ੍ਹਾ ਤੇ ਹੀ ਮਿਲ ਜਾਏਗਾ।
Anandpur Sahib ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਾਰਿਆਂ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਇਹ ਸਮਾਗਮ ਸਰਵ ਧਰਮ
ਭਾਜੀ ਫੁੱਲ ਸਪੀਡ ਨਹੀਂ ਸੀ।
300 sala ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ।
ਹੁਣ ਆਪਾਂ ਜਿਹੜੀ ਡੋਰਮੈਟਰੀ ਦੇਖ ਰਹੇ ਹਾਂ ਜੀ, ਜਿਹੜੀ ਇੱਥੇ ਸਿਟਿੰਗ ਅਰੇਂਜਮੈਂਟ ਹੈ, ਰੁਕਣ ਵਾਸਤੇ ਪ੍ਰਬੰਧ, 4 ਜਣਿਆਂ ਦੀ ਬੈਡਿੰਗ ਹੈ। ਤੇ ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਇਸ ਤਰ੍ਹਾਂ ਕਰਕੇ ਆਹ ਮਤਲਬ 4 ਜਣਿਆਂ ਦੇ ਅਲੱਗ-ਅਲੱਗ ਬੈੱਡ ਮਿਲ ਜਾਣਗੇ ਰੁਕਣ ਵਾਸਤੇ, ਤੇ ਇੱਕ ਚੇਅਰ ਇੱਕ ਟੇਬਲ ਮਿਲ ਜਾਂਦਾ ਨਾਲ। ਤੇ ਇਸ ਤਰ੍ਹਾਂ ਕਰਕੇ ਪੂਰਾ ਇਹ ਬੰਦ ਕਰਿਆ ਹੋਇਆ, ਵਾਟਰਪਰੂਫ ਹੈ ਸਾਰਾ ਇਹ। ਤੇ ਪੱਗ ਬੰਨ੍ਹਣ ਵਾਸਤੇ, ਤਿਆਰ ਹੋਣ ਵਾਸਤੇ ਸ਼ੀਸ਼ਾ ਮਿਲ ਜਾਏਗਾ। ਬਾਕੀ ਇਹ ਸਾਈਡ ਬਣੇ ਹੋਏ ਆ ਚਾਰਜਿੰਗ ਪੁਆਇੰਟ, ਤੇ ਨਾਲ ਇੱਥੇ ਅਟੈਚ ਵਾਸ਼ਰੂਮ ਵੀ ਇਹਨਾਂ ਨੇ ਦਿਆ ਹੋਇਆ। ਅਟੈਚ ਵਾਸ਼ਰੂਮ, ਗੀਜ਼ਰ ਦਾ ਪ੍ਰਬੰਧ ਇਸ ਸਾਈਡ ਕਰਿਆ ਹੋਇਆ ਅੰਦਰ। ਤਾਂ ਇਸ ਤਰ੍ਹਾਂ ਕਰਕੇ ਜਿਹੜੀ ਇਹ ਮਤਲਬ ਚਾਰ ਜਣੇ ਵਾਲੀ ਜਿਹੜੀ ਹੈਗੀ ਇੱਥੇ ਆ ਕੇ ਤੁਹਾਨੂੰ ਮਿਲਣੀ ਹੈ, ਇੱਥੇ ਗੱਲਬਾਤ ਕਰਕੇ। ਆਨਲਾਈਨ ਫਿਲਹਾਲ ਇਹ ਅਵੇਲੇਬਲ ਨਹੀਂ ਹੈਗੀ। ਹੁਣ ਆਪਾਂ ਜਿਹੜਾ ਸਾਰਾ ਹੀ ਨੰਬਰ ਦੇਖ ਰਹੇ ਹਾਂ T141 ਤੋਂ ਲੈ ਕੇ 150 ਤੱਕ, ਤੇ ਸਾਰੀ ਇਹ ਮਤਲਬ ਚਾਰ ਜਣਿਆਂ ਦੀ ਇੱਥੇ ਰਹਿਣ ਵਾਸਤੇ ਇੰਤਜ਼ਾਮ ਕਰਿਆ ਹੋਇਆ। ਅੱਜ ਜਿੱਪ ਖੋਲ੍ਹ ਕੇ ਇੱਥੇ ਦਰਵਾਜ਼ਾ ਬਣਿਆ ਹੋਇਆ। ਇਸੇ ਤਰ੍ਹਾਂ ਸਾਹਮਣੇ ਜਿਹੜੀਆਂ ਸਾਰੀ ਹੁਣ ਆਪਾਂ ਦੇਖ ਰਹੇ ਹਾਂ, ਸਾਰੀਆਂ ਇਹ ਚਾਰ ਜਣਿਆਂ ਵਾਸਤੇ ਛੋਟੀਆਂ ਡੋਰਮੈਟਰੀਆਂ ਬਣੀ ਹੋਈਆਂ ਜਾਂ ਛੋਟੇ ਕਮਰੇ ਹੀ ਕਹਿ ਲਓ ਬਣੇ ਹੋਏ ਆ। ਤੇ ਜਿਹੜੀ ਇਸ ਤੋਂ ਪਹਿਲਾਂ ਆਪਾਂ ਦੇਖਿਆ ਉਹ 16 ਜਣਿਆਂ ਵਾਸਤੇ ਸੀਗੀ ਡੋਰਮੈਟਰੀ। ਜੇ ਇਕੱਲੇ ਨੇ ਵੀ ਲੈਣਾ ਤਾਂ ਉਹ ਵੀ ਉਹਨਾਂ ਦੇ ਵਿੱਚ ਐਡਜਸਟ ਕਰਵਾ ਦਿੰਦੇ ਆ, ਪਰ ਉਹਦੇ ਵਿੱਚ ਅਟੈਚ ਵਾਸ਼ਰੂਮ ਨਹੀਂ ਹੈਗਾ, ਵਾਸ਼ਰੂਮ ਉਹਦਾ ਬਾਹਰ ਜਾ ਕੇ ਅਲੱਗ ਤੋਂ ਬਣਿਆ ਹੋਇਆ। ਸਮਾਂ ਸ਼ਾਮ ਦੇ 5:15 ਵਜੇ ਦਾ ਹੋ ਗਿਆ ਤੇ ਆਪਾਂ ਟੈਂਟ ਸਿਟੀ ਦਾ ਗੇੜਾ ਲਾ ਕੇ ਦੁਬਾਰਾ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹੇ ਹਾਂ ਜੀ, ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ, ਜਿੱਥੇ ਬੱਸ ਸਟੈਂਡ ਨੂੰ ਐਂਟਰੀ ਹੁੰਦੀ ਹੈ। ਤੇ ਜਿਹੜੀ ਟੈਂਟ ਸਿਟੀ ਦੇ ਵਿੱਚ ਜਿਹੜੀ ਸਟੇ ਹੈ ਬਿਲਕੁਲ ਫ੍ਰੀ ਹੈ। ਆਨਲਾਈਨ ਤਾਂ ਫਿਲਹਾਲ ਕਹਿੰਦੇ ਸਟੇ ਜਿਹੜੀ ਹੈਗੀ ਮੌਜੂਦ ਨਹੀਂ ਹੈਗੀ, ਤੇ ਤੁਸੀਂ ਇੱਥੇ ਆ ਕੇ ਜਿਹੜੀ ਸਟੇ ਵਾਸਤੇ ਗੱਲਬਾਤ ਕਰਕੇ ਆਫਲਾਈਨ ਜਿਹੜੀ ਸਟੇ ਬੁੱਕ ਕਰਵਾ ਸਕਦੇ ਆ। ਬਿਲਕੁਲ ਫ੍ਰੀ ਦੇ ਵਿੱਚ ਤੁਹਾਨੂੰ ਰੁਕਣ ਨੂੰ ਇੱਥੇ ਜਿਹੜਾ ਇੰਤਜ਼ਾਮ ਬੈੱਡ ਮਿਲ ਜਾਊਗਾ। ਤੇ 20 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਇੱਥੇ ਰੁਕਣ ਦਾ ਫ੍ਰੀ ਦੇ ਵਿੱਚ ਇੰਤਜ਼ਾਮ ਬਣਿਆ ਹੋਇਆ ਹੈ।